ਕਿ ਇੱਕ ਬੇਕਸੂਰੇ ਬੰਦੇ ਦੇ ਨਾਲ ਇੱਦਾਂ ਤਸ਼ੱਦਦ ਹੋ ਜੇ, ਅਤੇ ਇੱਕ ਸਾਡੀ ਡਿਊਟੀ ਬਣਦੀ ਹੈ, ਮੋਰਲ ਡਿਊਟੀ ਬਣਦੀ ਹੈ ਕਿ ਜੇ ਕਿਸੇ ਦੇ ਉੱਤੇ ਐਸਾ ਤਸ਼ੱਦਦ ਹੁੰਦਾ, ਉਹਨੂੰ ਇਨਸਾਫ ਦਿਵਾਉਣਾ। ਇਹ ਜਦੋਂ ਮੇਰੇ ਕੋਲ ਉਹਦੀ ਮਾਤਾ ਆਈ, ਉਹ ਮਾਤਾ ਨੇ ਆ ਕੇ ਮੈਨੂੰ ਦੱਸਿਆ ਵੀ ਮੁੰਡੇ ਦੇ ਖਿਲਾਫ ਆਹ ਪਰਚਾ ਦਰਜ ਹੋਇਆ ਹੈ ਜੀ, ਆਹ ਕਾਗਜ਼ ਨੇ ਜੀ, ਅਤੇ ਮੁੰਡੇ ਦੀ ਜ਼ਮਾਨਤ ਕਰਾਓ। ਉਹਨੇ ਦੱਸਿਆ ਕਿ ਮੁੰਡਾ ਕਹਿੰਦਾ ਹੈ ਕਿ ਚੌਵੀ ਛੇ ਦੋ ਹਜ਼ਾਰ ਚੌਵੀ ਨੂੰ ਸ਼ਾਮ ਨੂੰ ਉਹ ਖੇਤਾਂ 'ਚ ਗਿਆ ਸੀ ਕਿਸੇ ਦੇ ਫੀਲਡ 'ਚ, ਉਹ ਪਲਾਂਟ ਝੋਨਾ ਨੂੰ ਚੈੱਕ ਕਰਨ ਵਾਸਤੇ। ਉਸ ਤੋਂ ਬਾਅਦ ਵਾਪਸ ਆ ਰਿਹਾ ਸੀ, ਤਕਰੀਬਨ ਸਾਢੇ ਛੇ ਵਜੇ ਦਾ ਟਾਈਮ ਸੀਗਾ। ਉਹ ਜਦੋਂ ਵਾਪਸ ਆ ਰਿਹਾ ਸੀਗਾ ਆਪਣੇ ਘਰ ਨੂੰ, ਤੇ ਪਿੱਛੇ ਉਹਦੇ ਪੁਲਿਸ ਦੀ ਗੱਡੀ ਸੀ। ਪੁਲਿਸ ਦੀ ਗੱਡੀ ਵਾਲਿਆਂ ਨੇ ਹਾਰਨ ਮਾਰਿਆ, ਕਿਉਂਕਿ ਲਿੰਕ ਰੋਡ ਜ਼ਿਆਦਾ ਚੌੜੀ ਨਹੀਂ ਹੁੰਦੀ, ਉੱਥੇ ਛੋਟਾ ਹੁੰਦਾ।
ਹੂੰ, ਛੋਟੇ ਹੁੰਦੇ ਨੇ।
ਉੱਥੇ ਜਦੋਂ ਉਹਨੂੰ ਪਾਸ ਕਰਨ ਵੇਲੇ ਉਹਨੂੰ ਇੱਕ ਅੱਧਾ ਮਿੰਟ ਲੱਗ ਗਿਆ। ਉਹਨੇ ਜਦੋਂ ਪਾਸ ਦਿੱਤਾ ਤਾਂ ਉਹਨੂੰ ਉਹਨਾਂ ਨੇ, ਪੁਲਿਸ ਵਾਲਿਆਂ ਨੇ ਕਿਹਾ ਵੀ ਤੂੰ ਸਾਨੂੰ ਪਾਸ ਨਹੀਂ ਦਿੱਤਾ। ਉਹਨੇ ਕਿਹਾ ਕਿ ਜੀ ਆਹ ਸੜਕ ਭੀੜੀ ਸੀਗੀ ਜਾਂ ਜੋ ਵੀ ਹੈ ਉਹਦੇ 'ਚ ਕੀਤਾ।
ਹੂੰ।
ਉਹ ਇਸ ਗੱਲੋਂ ਗੁੱਸੇ ਹੋ ਗਏ ਕਿ ਜੀ ਤੂੰ ਸਾਡੇ ਨਾਲ ਜ਼ਬਾਨ ਲੜਾਉਣਾ, ਅਤੇ ਦੂਜੀ ਉਹਨਾਂ ਨੇ ਚੱਕ ਕੇ ਜੀ ਉਹਨੂੰ ਗੱਡੀ 'ਚ ਸੁੱਟਿਆ। ਅਤੇ ਉਸ ਤੋਂ ਬਾਅਦ ਉਹਦੀ ਮਦਰ ਨੇ ਵਿਚਾਰੀ ਨੇ ਫੋਨ ਕੀਤਾ, ਉਹਦਾ ਫੋਨ ਰੀਚ ਨਹੀਂ ਸੀਗਾ ਆ ਰਿਹਾ, ਕੋਈ ਰਿਪਲਾਈ ਨਹੀਂ ਸੀਗਾ। ਉਸ ਤੋਂ ਬਾਅਦ ਉਹ ਕੋਸ਼ਿਸ਼ ਕਰਦੇ ਰਹੇ ਵਿਚਾਰੇ, ਕੁਛ ਨਹੀਂ ਕਰਿਆ। ਫਿਰ ਉਹ ਲੱਭਣ ਲੱਗੇ, ਉਹ ਵਿਚਾਰੇ ਦੋ ਦਿਨ ਲਗਾਤਾਰ ਮੁੰਡਾ ਲੱਭਦੇ ਰਹੇ, ਉਹਦਾ ਕੋਈ ਕਮਿਊਨੀਕੇਸ਼ਨ ਨਹੀਂ।
ਮੁੰਡੇ ਹੀ ਲੱਭਦੇ ਰਹੇ।
ਫਿਰ ਛੱਬੀ ਤਰੀਕ ਨੂੰ ਦੁਪਹਿਰ ਤੋਂ ਬਾਅਦ ਉਹਨੂੰ ਦੱਸਿਆ ਬਈ ਤੁਹਾਡੇ ਮੁੰਡੇ ਦੇ ਕੋਲੋਂ ਤਾਂ ਨਸ਼ੀਲੇ ਕੈਪਸੂਲ ਬਰਾਮਦ ਹੋਏ ਆ ਪੰਜ ਸੌ ਪੱਚੀ। ਨਾਲੇ ਡਾਇਰੈਕਸ਼ਨ ਕੀਤੀ ਪੁਲਿਸ ਨੂੰ ਕਿ ਇਹਦੇ ਵਿੱਚ ਤੁਸੀਂ ਇੱਕ ਤਾਂ ਇਹਦੀ ਸਟੇਟਸ ਰਿਪੋਰਟ ਪੇਸ਼ ਕਰੋ ਅਤੇ ਦੂਜੀ ਹੈਗੀ ਹੈ ਐਫ ਐਸ ਐਲ ਰਿਪੋਰਟ ਜਿਹੜੀ ਹੈਗੀ ਆ ਲੈਬੋਰਟਰੀ ਦੀ, ਉਹ ਪੇਸ਼ ਕਰੋ ਵੀ ਕੰਟੈਂਟ ਕੀ ਹੈ, ਪਤਾ ਲੱਗੂ ਨਾ।
ਜੀ।
ਐਫ ਐਸ ਐਲ ਰਿਪੋਰਟ ਤੋਂ ਪਤਾ ਲੱਗਦਾ ਵੀ ਕੀ ਹੈ, ਹੈ ਕੀ।
ਆ ਉਹ ਹੈ। ਸਤਿ ਸ਼੍ਰੀ ਅਕਾਲ। ਇੱਕ ਮਾਮਲਾ ਤੁਸੀਂ ਕੁਝ ਦਿਨ ਪਹਿਲਾਂ ਜਾਂ ਕਹੀਏ ਕਿ ਕਈ ਮਹੀਨੇ ਪਹਿਲਾਂ ਸੁਣਿਆ ਸੀ, ਜਿਹਦੇ 'ਚ ਪੁਲਿਸ ਵਾਲਿਆਂ ਨੇ ਪੈਸੇ ਨਹੀਂ ਸੀ ਦਿੱਤੇ ਇੱਕ ਟੇਲਰ ਦੇ, ਤੇ ਆਖਰ ਉਹ ਫਿਰ ਕੋਰਟ ਤੱਕ ਪਹੁੰਚ ਗਿਆ ਤੇ ਉਸ ਤੋਂ ਬਾਅਦ ਦੇ ਵਿੱਚ ਉਹਦੇ ਤੇ ਕਈ ਮਾਮਲੇ ਵੀ ਹੋਏ, ਹਾਲਾਂਕਿ ਹਜੇ ਵੀ ਮਾਮਲਾ ਚੱਲ ਰਿਹਾ ਹੈ। ਅੱਜ ਵੀ ਇੱਕ ਅਜਿਹੇ ਹੀ ਮਾਮਲੇ ਦਾ ਜ਼ਿਕਰ ਕਰਾਂਗੇ ਜਿਹ 'ਚ ਮੁੰਡੇ ਨੇ ਜੇ ਕਾਰ ਦੀ ਸਾਈਡ ਨਹੀਂ ਦਿੱਤੀ, ਜਿਵੇਂ ਆਮ ਤੌਰ ਤੇ ਪਾਸ ਕਰਦੇ ਹਾਂ ਆਪਾਂ ਇੱਕ ਦੂਜੇ ਨੂੰ, ਤਾਂ ਆਖਰ ਉਹਦੇ ਤੇ ਜਿਹੜਾ ਪਰਚਾ ਦਰਜ ਹੋਇਆ ਐਨ ਡੀ ਪੀ ਸੀ ਐਕਟ ਦਾ, ਤਾਂ ਸਮਝ ਸਕਦੇ ਹੋ ਵੀ ਇੱਕ ਪੂਰੀ ਦੁਨੀਆ ਹਿਲਾ ਦਿੰਦੀ ਹੈ। ਤੇ ਇਸੇ ਤਰ੍ਹਾਂ ਦੇ ਨਾਲ ਉਹਨਾਂ ਦਾ ਵੀ ਕਹਿਣਾ ਸੀ, ਕਿਉਂਕਿ ਉਹਨਾਂ ਤੇ ਵੀ ਇੱਕ ਅਜਿਹੀ ਤਰ੍ਹਾਂ ਦਾ ਮਾਮਲਾ ਦਰਜ ਸੀਗਾ। ਸਾਡਾ ਐਡਵੋਕੇਟ ਜਗਜੀਤ ਸਿੰਘ ਨੇਗੇ, ਜਿਨ੍ਹਾਂ ਨੇ ਆਖਰਕਾਰ ਇਹ ਪੂਰੀ ਕਾਨੂੰਨੀ ਲੜਾਈ ਲੜੀ ਹੈ ਤੇ ਉਸ ਤੋਂ ਬਾਅਦ ਉਸ ਮੁੰਡੇ ਨੂੰ ਉਸ ਪੁਲਿਸ ਦੇ ਕੀਤੇ ਦਾ ਹੁਣ ਇਨਸਾਫ ਮਿਲ ਰਿਹਾ ਹੈ, ਜਿਹੜਾ ਸ਼ਾਇਦ ਉਹਨੇ ਕਦੇ ਜ਼ਿਹਨ 'ਚ ਵੀ ਨਹੀਂ ਸੋਚ- ਸੋਚਿਆ ਹੋਣਾ। ਅ, ਵਕੀਲ ਸਾਹਿਬ, ਦੇਖੀਏ, ਵੈਸੇ ਤਾਂ ਠੀਕ ਹੈ ਕਿ ਪੇਸ਼ੇ ਵਜੋਂ ਵਕੀਲ ਹੋ ਤੁਸੀਂ, ਲੋਕਾਂ ਦੀ ਕਾਨੂੰਨੀ ਲੀਗਲੀ ਮਦਦ ਦੇਣੀ ਆ, ਪਰ ਅਜਿਹਾ ਮਾਮਲਾ ਜਦੋਂ ਕੋਈ ਜਿਵੇਂ ਕਹੀਏ ਵਿਲੱਖਣਾ ਤਾਂ ਤੌਰ ਤੇ ਦੇਖਣ ਨੂੰ ਮਿਲਦਾ ਹੈ, ਖੁਦ ਤੇ ਤੁਹਾਡੇ ਤੇ ਅ, ਕੀ ਬੀਤਦੀ ਹੈ ਵੀ ਆਖਰਕਾਰ ਉਸ ਬੰਦੇ ਨੇ ਕੀ ਕੁਝ ਸਿਹਾ ਹੋਣਾ?
ਇਹ ਜਿਹੜੀ ਮਨ ਦੇ ਵਿੱਚ ਬੜੀ ਚੀਸ ਉੱਠਦੀ ਹੈ, ਦੁੱਖ ਲੱਗਦਾ ਕਿ ਇੱਕ ਬੇਕਸੂਰੇ ਬੰਦੇ ਦੇ ਨਾਲ ਇੱਦਾਂ ਤਸ਼ੱਦਦ ਹੋ ਜੇ ਅਤੇ ਇੱਕ ਸਾਡੀ ਡਿਊਟੀ ਬਣਦੀ ਹੈ, ਮੋਰਲ ਡਿਊਟੀ ਬਣਦੀ ਹੈ ਕਿ ਜੇ ਕਿਸੇ ਦੇ ਉੱਤੇ ਐਸਾ ਤਸ਼ੱਦਦ ਹੁੰਦਾ ਉਹਨੂੰ ਇਨਸਾਫ ਦਿਵਾਉਣ ਦੀ। ਪਰ ਹੁਣ ਜਦੋਂ ਇਹ ਕੇਸ ਦੀ ਸਾਰੀ ਮੇਰੇ ਕੋਲੇ ਜਦੋਂ ਆਏ ਆ, ਇਹ ਮੁੰਡੇ ਦੀ ਲਵਪ੍ਰੀਤ, ਜਿਹਦਾ ਪਿੰਡ ਮੋਠਾਂ ਵਾਲਾ ਹੈ ਤੋਂ ਸੁਲਤਾਨਪੁਰ ਲੋਧੀ 'ਚ ਅਤੇ ਡਿਸਟ੍ਰਿਕਟ ਕਪੂਰਥਲਾ 'ਚ, ਇਹ ਜਦੋਂ ਮੇਰੇ ਕੋਲੇ ਉਹਦੀ ਮਾਤਾ ਆਈ, ਉਹ ਮਾਤਾ ਨੇ ਆ ਕੇ ਮੈਨੂੰ ਦੱਸਿਆ ਵੀ ਮੁੰਡੇ ਦੇ ਖਿਲਾਫ ਆਹ ਪਰਚਾ ਦਰਜ ਹੋਇਆ ਹੈ ਜੀ, ਆਹ ਕਾਗਜ਼ ਨੇ ਜੀ, ਅਤੇ ਮੁੰਡੇ ਦੀ ਜ਼ਮਾਨਤ ਕਰਾਓ। ਮੈਨੂੰ ਸਵਾਲ ਉਹਦਾ ਪਹਿਲਾ ਸੀ ਵੀ ਕਿੰਨੇ ਕੁ ਦਿਨ 'ਚ ਜ਼ਮਾਨਤ ਹੋ ਜੂ?
ਹੂੰ ਆਮ ਤੌਰ ਤੇ।
ਮੈਂ ਕਿਹਾ ਮੈਨੂੰ ਐਂ ਦੱਸੋ, ਤੁਸੀਂ ਕਹਾਣੀ ਦੱਸੋ ਕੀ ਹੈ ਕੇਸ ਦੀ ਪਹਿਲਾਂ। ਇਹ ਉਹ ਐਫ ਆਈ ਆਰ ਪੁਲਿਸ ਨੇ ਜੋ ਦੱਸੀ ਹੈ ਉਹ ਠੀਕ ਹੈ, ਮੈਂ ਪੜ੍ਹ ਲਈ, ਪਰ ਤੁਸੀਂ ਅਸਲ ਕਹਾਣੀ ਦੱਸੋ ਕੀ ਹੈ। ਉਹਨੇ ਅਸਲ ਕਹਾਣੀ ਮੈਨੂੰ ਇਹ ਦੱਸੀ ਕਿ ਮੈਂ ਕਿਹਾ ਵੀ ਕਹਾਣੀ ਉਹ ਦੱਸ, ਗੱਲ ਉਹ ਦੱਸਿਓ ਜਿਹੜੀ ਗੱਲ ਸੱਚੀ ਹੋਵੇ।
ਹੂੰ
ਅਤੇ ਮੈਨੂੰ ਕਹਿੰਦੀ ਜੀ ਮੈਂ ਮੁੰਡੇ ਨਾਲ ਮੁਲਾਕਾਤ ਕਰਕੇ ਆਈ ਹਾਂ, ਤੋ ਮੁੰਡੇ ਨੇ ਜੋ ਮੈਨੂੰ ਦੱਸਿਆ ਮੈਂ ਉਹ ਤੁਹਾਨੂੰ ਦੱਸ ਰਹੀ ਹਾਂ। ਫਿਰ ਮੈਂ ਉਹ ਉਹਨੂੰ ਸੁਣਿਆ, ਉਹਨੇ ਦੱਸਿਆ ਕਿ ਮੁੰਡਾ ਕਹਿੰਦਾ ਹੈ ਕਿ ਚੌਵੀ ਛੇ ਦੋ ਹਜ਼ਾਰ ਚੌਵੀ ਨੂੰ ਸ਼ਾਮ ਨੂੰ ਉਹ ਖੇਤਾਂ 'ਚ ਗਿਆ ਸੀ ਕਿਸੇ ਦੇ ਫੀਲਡ 'ਚ, ਉਹ ਪਲਾਂਟ ਝੋਨਾ ਨੂੰ ਚੈੱਕ ਕਰਨ ਵਾਸਤੇ। ਉਸ ਤੋਂ ਬਾਅਦ ਵਾਪਸ ਆ ਰਿਹਾ ਸੀ, ਤਕਰੀਬਨ ਸਾਢੇ ਛੇ ਵਜੇ ਦਾ ਟਾਈਮ ਸੀਗਾ। ਉਹ ਜਦੋਂ ਵਾਪਸ ਆ ਰਿਹਾ ਸੀਗਾ ਆਪਣੇ ਘਰ ਨੂੰ, ਤੇ ਪਿੱਛੇ ਉਹਦੇ ਪੁਲਿਸ ਦੀ ਗੱਡੀ ਸੀ। ਪੁਲਿਸ ਦੀ ਗੱਡੀ ਵਾਲਿਆਂ ਨੇ ਹਾਰਨ ਮਾਰਿਆ, ਕਿਉਂਕਿ ਲਿੰਕ ਰੋਡ ਜ਼ਿਆਦਾ ਚੌੜੀ ਨਹੀਂ ਹੁੰਦੀ, ਉੱਥੇ ਛੋਟਾ ਹੁੰਦਾ।
ਹੂੰ ਛੋਟੇ ਹੁੰਦੇ ਨੇ।
ਉੱਥੇ ਜਦੋਂ ਉਹਨੂੰ ਪਾਸ ਕਰਨ ਵੇਲੇ ਉਹਨੂੰ ਇੱਕ ਅੱਧਾ ਮਿੰਟ ਲੱਗ ਗਿਆ। ਉਹਨੇ ਜਦੋਂ ਪਾਸ ਦਿੱਤਾ ਤਾਂ ਉਹਨੂੰ ਉਹਨਾਂ ਨੇ ਪੁਲਿਸ ਵਾਲਿਆਂ ਨੇ ਕਿਹਾ ਵੀ ਤੂੰ ਸਾਨੂੰ ਪਾਸ ਨਹੀਂ ਦਿੱਤਾ। ਉਹਨੇ ਕਿਹਾ ਕਿ ਜੀ ਆਹ ਸੜਕ ਭੀੜੀ ਸੀਗੀ ਜਾਂ ਜੋ ਵੀ ਹੈ ਉਹਦੇ 'ਚ ਕੀਤਾ।
ਹੂੰ
ਉਹ ਇਸ ਗੱਲੋਂ ਗੁੱਸੇ ਹੋ ਗਏ ਕਿ ਜੀ ਤੂੰ ਸਾਡੇ ਨਾਲ ਜ਼ਬਾਨ ਲੜਾਉਣਾ। ਅਤੇ ਦੂਜੀ ਉਹਨਾਂ ਨੇ ਚੱਕ ਕੇ ਜੀ ਉਹਨੂੰ ਗੱਡੀ ਸੁੱਟਿਆ ਅਤੇ ਨਾਲ ਉਹਦੀ ਗੱਡੀ ਲੈ ਗਏ। ਗੱਡੀ ਲਿਜਾ ਕੇ ਚੌਵੀ ਛੇ ਸਾਢੇ ਛੇ ਵਜੇ ਸ਼ਾਮ ਨੂੰ। ਅਤੇ ਉਸ ਤੋਂ ਬਾਅਦ ਉਹਦੀ ਮਦਰ ਨੇ ਵਿਚਾਰੀ ਨੇ ਫੋਨ ਕੀਤਾ, ਉਹਦਾ ਫੋਨ ਰੀਚ ਨਹੀਂ ਸੀਗਾ ਆ ਰਿਹਾ, ਕੋਈ ਰਿਪਲਾਈ ਨਹੀਂ ਸੀਗਾ। ਉਸ ਤੋਂ ਬਾਅਦ ਉਹ ਕੋਸ਼ਿਸ਼ ਕਰਦੇ ਰਹੇ ਵਿਚਾਰੇ, ਕੁਛ ਨਹੀਂ ਕਰਿਆ। ਫਿਰ ਉਹ ਲੱਭਣ ਲੱਗੇ, ਮੋਠਾਂ ਵਾਲਾ ਚੌਂਕੀ ਹੈ ਪੁਲਿਸ ਦੀ, ਉੱਥੇ ਗਏ, ਉੱਥੋਂ ਕੁਛ ਨਹੀਂ ਪਤਾ ਲੱਗਿਆ। ਉਸ ਤੋਂ ਬਾਅਦ ਉਹ ਗਏ ਸੁਲਤਾਨਪੁਰ ਲੋਧੀ ਥਾਣੇ, ਉੱਥੋਂ ਕਹਿੰਦੇ ਕੋਈ ਪਤਾ ਨਹੀਂ ਸਾਨੂੰ, ਕੋਈ ਨਹੀਂ। ਫਿਰ ਡੀ ਐਸ ਪੀ ਸਾਹਿਬ ਕੋਲ ਗਈ ਉਹ, ਉੱਥੋਂ ਨਹੀਂ ਪਤਾ ਲੱਗਿਆ। ਉਹ ਵਿਚਾਰੇ ਦੋ ਦਿਨ ਲਗਾਤਾਰ ਮੁੰਡਾ ਲੱਭਦੇ ਰਹੇ, ਉਹਦਾ ਕੋਈ ਕਮਿਊਨੀਕੇਸ਼ਨ ਨਹੀਂ, ਕਿਸੇ ਪਾਸੋਂ ਕੋਈ ਨਹੀਂ।
ਮੁੰਡੇ ਹੀ ਲੱਭਦੇ ਰਹੇ।
ਫਿਰ ਛੱਬੀ ਤਰੀਕ ਨੂੰ ਦੁਪਹਿਰ ਤੋਂ ਬਾਅਦ ਉਹਨੂੰ ਦੱਸਿਆ ਬਈ ਤੁਹਾਡੇ ਮੁੰਡੇ ਦੇ ਕੋਲੋਂ ਤਾਂ ਨਸ਼ੀਲੇ ਕੈਪਸੂਲ ਬਰਾਮਦ ਹੋਏ ਆ ਪੰਜ ਸੌ ਪੱਚੀ, ਅਤੇ ਤੁਸੀਂ ਆਪਣੀ ਹੁਣ ਐਫ ਆਈ ਆਰ ਦਰਜ ਹੋ ਗਈ ਆ, ਹੁਣ ਜੋ ਕਾਨੂੰਨੀ ਕਾਰਵਾਈ ਕਰਨੀ ਕਰੀ ਤੁਸੀਂ। ਉਹ ਫੇਰ ਵਿਚਾਰੇ ਦੇ ਉਹਦੇ 'ਤੇ ਆ। ਅਤੇ ਉਸ ਤੋਂ ਬਾਅਦ ਉਹ ਉਹਨਾਂ ਨੇ ਜਿਹੜੀ ਬੇਲ ਪਾਈ, regular bail, district court Kapurthala.
ਕਪੂਰਥਲਾ ਕੋਰਟ 'ਚ ਜੱਜ ਸਾਹਿਬ ਨੇ ਉੱਥੇ ਇਹ ਕਿਹਾ ਕਿ ਇਹ ਪੰਜ ਸੌ ਪੱਚੀ ਨਾਰਕੋਟਿਕ ਕੈਪਸੂਲ ਹੈ, ਸੋ ਇਹ ਹਿਊਜ ਕੁਆਂਟੀਟੀ ਹੈ, ਇਹਦੇ ਬੇਲ ਗ੍ਰਾਂਟ ਨਹੀਂ ਕੀਤੀ ਜਾ ਸਕਦੀ ਕਿਉਂਕਿ ਇਹ ਹਿਊਜ ਕੁਆਂਟੀਟੀ ਹੈ, ਸੈਕਸ਼ਨ ਸੈਂਤੀ ਦੀ ਬਾਰ ਹੈ ਤੇ ਇਹ ਕੀਤੀ ਨਹੀਂ ਜਾ ਸਕਦੀ ਕਿ ਇਹ ਮਤਲਬ ਇਸ ਕਰਕੇ ਨਹੀਂ, ਉਹ ਉਹਨਾਂ ਨੇ ਡਿਸਮਿਸ ਕਰਤੀ ਉਹਦੀ।
ਹੂੰ
ਫਿਰ ਉਸ ਤੋਂ ਬਾਅਦ ਫਿਰ ਮੈਨੂੰ ਮੇਰੇ ਕੋਲੇ ਜਦੋਂ ਉਹਦੀ ਮਾਤਾ ਆਈ ਤੇ ਉਹਨੇ ਫਿਰ ਮੈਨੂੰ ਦੱਸਿਆ ਵੀ ਕਾਗਜ਼ ਪੱਤਰ ਸਾਰੀ ਡਿਟੇਲ ਮੈਨੂੰ ਸਮਝਾਈ ਜਿਹੜੀ ਮੈਂ ਦੱਸੀ ਹੈ।
ਹੂੰ
ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ, ਫਿਰ ਮੈਂ ਉਹ ਸਾਰਾ ਕੁਛ ਉਹ ਇਨਕੋਰਪੋਰੇਟ ਕਰਕੇ ਆਪਣੀ ਪਟੀਸ਼ਨ 'ਚ, ਉਹ ਪਲੀਡਿੰਗਸ ਮੈਂ ਇਨਕੋਰਪੋਰੇਟ ਕਰਕੇ ਫਾਈਲ ਕੀਤਾ ਕੇਸ। ਕੇਸ ਜਾ ਕੇ ਮਾਨਯੋਗ ਹਾਈ ਕੋਰਟ 'ਚ ਲੱਗਾ ਤੇ ਜੱਜ ਸਾਹਿਬ ਨੇ ਮੈਨੂੰ ਪੁੱਛਿਆ ਕਿ ਵੀ ਸਾਰੀ ਡਿਟੇਲ, ਤੇ ਮੈਂ ਦੱਸਿਆ ਵੀ ਆਹ ਆਹ ਇਹਦੇ ਫੈਕਟਸ ਨੇ। ਤੇ ਉਹ 'ਚ ਜੱਜ ਸਾਹਿਬ ਮੇਰੀ ਗੱਲ ਤੋਂ ਜਿਹੜੀ ਮੈਂ ਦੱਸਿਆ ਫੈਕਟਸ ਜਿਹੜੇ ਲਿਖੇ ਹੋਏ ਸੀਗੇ ਉਹਦੇ ਮੁਤਾਬਕ ਜੋ ਪੜ੍ਹ ਕੇ ਸੁਣਾਏ, ਉਸ ਤੋਂ ਉਹ ਜੱਜ ਸਾਹਿਬ ਕਨਵਿੰਸ ਹੋਏ ਤੇ ਉਹਨਾਂ ਨੇ ਕਿਹਾ ਕਿ ਇਹਨੂੰ ਸ਼ਾਰਟ ਨੋਟਿਸ ਕਰਦੇ ਹਾਂ ਦਸ ਬਾਰਾਂ ਦਿਨ ਦਾ।
ਹੂੰ
ਉਹ ਨੋਟਿਸ ਕਰਤਾ। ਕਰਨ ਤੋਂ ਬਾਅਦ ਨਾਲੇ ਡਾਇਰੈਕਸ਼ਨ ਕੀਤੀ ਪੁਲਿਸ ਨੂੰ ਕਿ ਇਹਦੇ ਵਿੱਚ ਤੁਸੀਂ ਇੱਕ ਤਾਂ ਇਹਦੀ ਸਟੇਟਸ ਰਿਪੋਰਟ ਪੇਸ਼ ਕਰੋ ਤੇ ਦੂਜੀ ਹੈਗੀ ਹੈ ਐਫ ਐਸ ਐਲ ਰਿਪੋਰਟ ਜਿਹੜੀ ਹੈਗੀ ਆ ਲੈਬੋਰਟਰੀ ਦੀ, ਉਹ ਪੇਸ਼ ਕਰੋ ਵੀ ਕੰਟੈਂਟ ਕੀ ਹੈ, ਪਤਾ ਲੱਗੂਗਾ ਨਾ ਐਫ ਐਸ ਐਲ ਰਿਪੋਰਟ ਤੋਂ ਪਤਾ ਲੱਗਦਾ ਵੀ ਕੀ ਹੈ, ਹੈ ਕੀ ਹੈ।
ਜੀ ਹੂੰ ਹਾਂ, ਉਹਦੇ 'ਚ ਹੈ ਕੀ ਹੈ? ਹੂੰ
ਕਿ ਉਹ ਜਦੋਂ ਇਹ ਹੋਇਆ ਤਾਂ ਉਸ ਤੋਂ ਬਾਅਦ ਕੋਰਟ ਨੇ ਨੋਟਿਸ ਕਰਤਾ। ਹੁਣ ਉਸ ਤੋਂ ਬਾਅਦ ਤੇਰਾਂ ਤਰੀਕ ਨੂੰ, ਤੇਰਾਂ ਸੈਪਟੰਬਰ ਨੂੰ ਕੇਸ ਲੱਗਿਆ। ਤੇਰਾਂ ਸਤੰਬਰ ਨੂੰ ਅਸੀਂ ਮੈਂ ਪੇਸ਼ ਹੋਇਆ, ਦੱਸਿਆ ਵੀ ਇੱਦਾਂ ਕਰਕੇ ਆਹ ਹੋਇਆ ਸੀਗਾ, ਸਟੇਟਸ ਰਿਪੋਰਟ ਪੇਸ਼ ਕਰਨੀ ਸੀ, ਐਫ ਐਸ ਐਲ ਰਿਪੋਰਟ ਵੀ ਗਏ। ਫਿਰ ਸਰਕਾਰੀ ਵਕੀਲ ਸਾਹਿਬ ਨੂੰ ਪੁੱਛਿਆ ਜੱਜ ਸਾਹਿਬ ਨੇ ਵੀ ਹਾਂ ਵੀ ਕੀ ਹੈ? ਉਹ ਕਹਿੰਦਾ ਜੀ ਇਹ ਜਿਹੜੇ ਕੈਪਸੂਲਾਂ ਦੇ ਵਿੱਚ ਕੰਟੈਂਟ ਪਾਇਆ ਗਿਆ ਉਹ ਪੈਰਾਸਟਾਮੋਲ ਹੈ, ਐਨ ਡੀ ਪੀ ਐਸ ਨਹੀਂ ਹੈਗਾ, ਨਸ਼ੀਲਾ ਪਦਾਰਥ ਨਹੀਂ ਹੈ ਇਹ।
ਜਿਹੜੀ ਆਮ ਪੈਰਾਸੀਟਾਮੋਲ ਦੀ ਗੋਲੀ ਲੋਕ ਲੈਂਦੇ ਨੇ।
ਪੈਰਾਸਟਾਮੋਲ ਆਪ ਬੁਖਾਰ ਦੇ ਆਪਾਂ ਲੈਂਦੇ ਹੀ ਆ ਸਾਰੇ ਦੇ, ਜਿੰਨੀ ਮਰਜ਼ੀ ਕੈਮਿਸਟ ਤੋਂ ਲੈ ਲਓ।
ਹੂੰ ਹੂੰ
ਉਹ ਸਾਰਾ ਕੁਛ ਉਹ ਜਦੋਂ ਦੇਖਿਆ ਵੀ ਇਹ ਇਹਦਾ ਹੈਗਾ, ਫਿਰ ਇਸ ਗੱਲ ਉਹਦਾ ਪਤਾ ਲੱਗ ਗਿਆ ਵੀ ਫਾਲਸਲੀ ਇੰਪਲੀਕੇਸ਼ਨ ਹੈ, ਕਿਉਂਕਿ ਰਿਕਵਰੀ ਤਾਂ ਹੈ ਹੀ ਨਹੀਂ ਉਹਦੇ ਕੋਲ, ਨਾਰਕੋਟਿਕ ਦੀ ਰਿਕਵਰੀ, ਕੇਸ ਨਾਰਕੋਟਿਕ 'ਚ ਹੈ, ਢਾਈ ਮਹੀਨੇ ਹੋ ਗਏ ਅੰਦਰ ਉਹਨੂੰ ਤੇ it amounts to illegal detention ਹੋ ਗਈ ਇਹ ਤਾਂ ਫਿਰ।
ਹੂੰ ਹੂੰ ਹੂੰ
ਤੇ ਫਿਰ ਮਾਨਯੋਗ ਹਾਈ ਕੋਰਟ ਨੇ ਤੇ ਉਹਨਾਂ ਨੂੰ ਸਰਕਾਰੀ ਵਕੀਲ ਨੂੰ ਕਿਹਾ ਕਿ ਜੀ ਡੀ ਜੀ ਪੀ ਸਾਹਿਬ ਨੂੰ ਸਮਨ ਕੀਤਾ, ਉਹਨਾਂ ਨੂੰ ਕਿਹਾ ਕਿ ਐਫੀਡੇਵਿਟ ਫਾਈਲ ਕਰੋ, ਆਪਣਾ ਸਟੇਟਸ ਰਿਪੋਰਟ ਕਰੋ, ਤੇ ਐਸ ਐਸ ਪੀ ਸਾਹਿਬ ਨੂੰ ਕਿਹਾ ਕਿ ਕੀ ਐਕਸ਼ਨ ਲੈਣਾ ਚਾਹੀਦਾ ਇਹਨਾਂ ਤੇ, ਇਹ ਤੁਸੀਂ ਸਖਤ ਤੋਂ ਸਖਤ ਕਾਰਵਾਈ ਕਰੋ।
ਯਾਨੀ ਕਿ ਸਖਤ ਤੋਂ ਸਖਤ ਕਾਰਵਾਈ,
ਤੇ ਡੀ ਜੀ ਪੀ ਸਾਹਿਬ ਨੇ ਇਹ ਵੀ ਲਿਖਿਆ ਹੈ ਕਿ ਜਦੋਂ ਇਹਦੇ ਤੇ ਕੰਪਨਸੇਸ਼ਨ ਜਿਹੜਾ ਹੈਗਾ ਉਹਨੂੰ ਕਿਵੇਂ ਦੇਣਾ ਚਾਹੀਦਾ ਹੈ, ਇਹ ਤੁਸੀਂ ਦੱਸੋਗੇ, ਮਤਲਬ ਉਹਨਾਂ ਨੂੰ ਇਲੀਗਲ ਹੈ, ਇਲੀਗਲ ਡਿਟੈਂਸ਼ਨ ਚ ਰਿਹਾ ਹੈ ਤਾਂ compensation has to be granted to the person.
ਯਾਨੀ ਕਿ ਜਿਹੜਾ ਮੁੰਡਾ ਰਹਿ ਗਿਆ ਇੰਨੇ ਦਿਨ ਇਲੀਗਲੀ ਰਹਿ ਗਿਆ।
So ਉਸ ਵਾਸਤੇ ਹੁਣ ਕੰਪਨਸੇਸ਼ਨ ਵਾਸਤੇ ਤੇ ਉਹਦੇ ਵਾਸਤੇ ਹੈ ਕਿ ਜਿਹੜੇ ਪੁਲਿਸ ਵਾਲਿਆਂ ਦੇ ਜਿਹਨਾਂ ਨੇ ਗਲਤ ਕੰਮ ਕੀਤਾ ਉਹਦੇ ਵਾਸਤੇ ਹੈ।
ਹੁਣ ਇਸ ਗੱਲ ਦੇ ਨਾਲ ਹੁਣ ਐਸ ਐਸ ਪੀ ਸਾਹਿਬ ਨੂੰ ਕੱਲ੍ਹ ਨੂੰ ਕੋਰਟ 'ਚ ਪੇਸ਼ ਹੋਣਾ ਪਊਗਾ ਤੇ ਐਕਸਪਲੇਨ ਕਰਨਾ ਪਊਗਾ ਕਿ ਜੀ ਕੀ ਐਕਸ਼ਨ ਪੁਲਿਸ ਵਾਲਿਆਂ ਦੇ ਖਿਲਾਫ ਲਿਆ।
ਪਰ ਦੇਖਿਆ ਜਾਵੇ ਸਰ, ਜਿਸ ਤਰ੍ਹਾਂ ਦੇ ਨਾਲ ਇਹ ਪੂਰਾ ਮਾਮਲਾ ਤੁਸੀਂ ਸੁਣਾਇਆ ਵੀ ਆਮ ਤੌਰ ਤੇ ਤਾਂ ਇੱਕ ਫਿਲਮੀ ਜਿਹੀ ਕਹਾਣੀ ਲੱਗਦੀ ਆ, ਪਰ ਐਕਚੁਅਲ ਜ਼ਿੰਦਗੀ ਦੇ ਵਿੱਚ ਜਿਹਦੇ ਨਾਲ ਵਾਪਰ ਗਈ, ਲੱਗਦਾ ਵੀ ਕੋਰਟ ਨੇ ਵੀ ਬਿਨਾਂ ਦੇਰੀ ਕਰਦੇ ਹੋਏ ਇੱਕ ਸਖਤ ਐਕਸ਼ਨ ਵੱਲ ਵਧੇ ਨੇ ਉਹ, ਤਾਂ ਕਿ ਇਸ ਤਰ੍ਹਾਂ ਦੀ ਕੋਈ ਘਟਨਾ ਕੋਈ ਹੋਰ ਪੁਲਿਸ ਮੁਲਾਜ਼ਮ ਨਾ ਕਰਨ।
ਹਾਂ, ਇਹ ਬਹੁਤ ਜ਼ਰੂਰੀ ਸੀਗਾ, ਹੋਣਾ ਵੀ ਚਾਹੀਦਾ, ਕਿਉਂਕਿ ਸਾਡਾ ਜੋ ਕਾਨੂੰਨ ਇਹ ਕਹਿੰਦਾ ਦਸ ਦੋਸ਼ੀ ਭਾਵੇਂ ਛੁੱਟ ਜਾਣ ਪਰ ਇੱਕ ਬੇਦੋਸ਼ਾ ਨਹੀਂ ਟੰਗਿਆ ਜਾਣਾ ਚਾਹੀਦਾ।
ਤੇ ਠੀਕ ਇਸ ਤੇ ਫਿੱਟ ਬਹਿੰਦੀ ਹੈ।
ਹਾਂ, ਇਹ ਹੈ ਕਿ ਮਾਨਯੋਗ ਹਾਈ ਕੋਰਟ ਨੇ ਬਹੁਤ ਸੰਜੀਦਗੀ ਨਾਲ ਇਸ ਨੂੰ ਕੇਸ ਨੂੰ ਲਿਆ, ਬਹੁਤ ਸਖਤੀ ਨਾਲ, ਅਤੇ ਇਸ ਕਰਕੇ ਮੁੰਡੇ ਦਾ ਹੋ ਗਿਆ। ਨਹੀਂ ਤਾਂ ਤੁਸੀਂ ਦੱਸੋ, ਜੇ ਬੰਦਾ ਕੋਈ ਵੀ ਬੰਦਾ ਜੇ ਇਲੀਗਲ ਕਸਟਡੀ 'ਚ ਬਿਨਾਂ ਕੇਸ ਤੋਂ ਇਨੋਸੈਂਟ ਬੰਦਾ ਜੇ ਅੰਦਰ ਜੇਲ੍ਹ 'ਚ ਰਹੇ, ਉਹ ਸਾਲ ਦੋ ਸਾਲ ਜੇਲ੍ਹ 'ਚ ਰਹਿਣ ਤੋਂ ਬਾਅਦ ਜਾਂ ਚਾਰ ਸਾਲ, ਜਦੋਂ ਅਲਟੀਮੇਟਲੀ ਜੇ ਬੇਦੋਸ਼ਾ ਬੰਦਾ, ਉਹ ਬੰਦਾ ਜਦੋਂ ਬਾਹਰ ਆਊਗਾ ਕੀ ਸੰਤ ਮਹਾਤਮਾ ਬਣ ਕੇ ਨਿਕਲੂਗਾ? ਉਹਦੇ ਮਨ ਦੇ ਵਿੱਚ ਇਹ ਹੋਏਗਾ ਨਹੀਂ ਰਿਵੈਂਜ? ਸੋ ਉਸ ਚੀਜ਼ ਨੂੰ ਅਸੀਂ ਅਸੀਂ ਫਿਰ ਜਿਹੜੇ ਸਮਾਜ ਦੀ ਜਿਹੜੀ ਸਿਰਜਣਾ ਕਰਦੇ ਹਾਂ, ਉਹਦੇ ਨਾਲ ਅਸੀਂ ਕ੍ਰਿਮੀਨਲ ਵਧਾਵਾਂਗੇ ਜਾਂ ਘਟਾਵਾਂਗੇ? ਸਾਡੇ ਜਿਹੜੇ ਜੇਲ੍ਹ ਦਾ ਸਿਸਟਮ ਹੈਗਾ ਉਹ ਹੈ ਰਿਫਾਰਮ, ਰੈਫਾਰਮੇਟਰੀ।
ਹੂੰ
ਇਹਦੇ ਨਾਲ ਰਿਫਾਰਮ ਹੋ ਕੇ ਬੰਦਾ ਬਾਹਰ ਨਿਕਲੇ, ਅਤੇ ਜਿਹੜਾ ਬੇਦੋਸ਼ਾ ਬੰਦਾ ਅੰਦਰ ਗਿਆ ਹੈ ਉਹ ਰਿਫਾਰਮ ਹੋ ਕੇ ਜ਼ਰੂਰ ਨਿਕਲੂਗਾ, ਉਹ ਤਾਂ ਵਰਸਟ ਬਣ ਕੇ ਨਿਕਲੂਗਾ, ਕਿਉਂਕਿ ਜਦੋਂ ਉਹਦੇ ਨਾਲ ਧੱਕਾ ਹੋਇਆ ਅਤੇ ਧੱਕੇ ਦਾ ਰਿਐਕਸ਼ਨ ਹਰ ਇੱਕ ਬੰਦੇ ਕਿਤੇ ਨਾ ਕਿਤੇ ਹਾਂ ਹੋਏਗਾ।
ਹੂੰ ਜ਼ਾਹਿਰ ਗੱਲ ਲੱਗਦਾ ਕਿਤੇ ਰੋਸ਼ ਚ ਆਊ।
ਸੋ ਇਸ ਕਰਕੇ ਇਹੋ ਜਿਹੀ ਘਟਨਾ ਮੰਦਭਾਗੀ ਘਟਨਾ ਇਹਦੇ ਵਿੱਚ ਨਹੀਂ ਹੋਣੀ ਚਾਹੀਦੀ। ਸਾਰੇ ਪੁਲਿਸ ਵਾਲੇ ਇੱਕੋ ਜਿਹੇ ਨਹੀਂ ਹੈਗੇ, ਬਥੇਰੇ ਬਹੁਤ ਇਮਾਨਦਾਰ ਡੈਡੀਕੇਟਡ ਬਹੁਤ ਨੇ, ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਨੇ, ਉਹ ਬਥੇਰੇ ਕਰਦੇ ਆ। ਪਰ ਇਹ ਜਿੱਥੋਂ ਤੱਕ ਤਾਲੁਕ ਹੈਗਾ, ਇਹੋ ਜਿਹੀ ਮੰਦਭਾਗੀ ਘਟਨਾ ਇਹ ਨਹੀਂ ਹੋਣੀ ਚਾਹੀਦੀ। ਇਹ ਸਮਾਜ ਦੇ ਉੱਤੇ ਸਾਡੇ ਕਲੰਕ ਵਾਂਗੂ ਹੁੰਦੀ ਹੈ।
ਬਿਲਕੁਲ ਹੈਗਾ, ਕਿਉਂਕਿ ਜਿਵੇਂ ਤੁਸੀਂ ਸੁਣਿਆ ਪੂਰਾ ਮਾਮਲਾ ਤਾਂ ਜ਼ਾਹਿਰ ਜਿਹੀ ਗੱਲ ਹੈ ਵੀ ਇੱਕ ਵਾਰੀ ਤਾਂ ਜਿਵੇਂ ਦੁੱਖਾਂ ਦਾ ਪਹਾੜ ਉਸ ਪਰਿਵਾਰ ਤੇ ਗਿਰਦਾ ਜਿਹਦੇ ਖਿਲਾਫ, ਜਿਹਦੇ ਬੱਚੇ ਦੇ ਖਿਲਾਫ ਜਾਂ ਜਿਹਦੇ ਵੀ ਖਿਲਾਫ ਜਦੋਂ ਇਸ ਤਰ੍ਹਾਂ ਦਾ ਸਖਤ ਮਾਮਲਾ ਦਰਜ ਹੋ ਜੇ, ਉਹਦੇ ਵਿੱਚ ਜੇ ਕਿਹਾ ਜਾਵੇ ਕਿ ਆਖਰ ਪਰਿਵਾਰ ਦੀ ਜਿਹੜੀ, ਕਿਉਂਕਿ ਹੁਣ ਭਾਵੇਂ ਰਿਲੀਫ ਮਿਲਿਆ, ਪਰ ਜਿਹੜੇ ਤਸੀਹੇ ਰਹਿੰਦੇ ਨੇ ਇਹਨਾਂ ਦਿਨਾਂ ਦੇ ਦੌਰਾਨ ਆਪਣੇ ਆਪ ਤੋਂ, ਤੇ ਉਸ ਤੋਂ ਬਾਅਦ ਜਦੋਂ ਜ਼ਿੰਦਗੀ ਜਿਹੜੀ ਬਾਹਰ ਆ ਕੇ, ਜਿਵੇਂ ਵਕੀਲ ਸਾਹਿਬ ਨੇ ਕਿਹਾ ਵੀ ਬਾਹਰ ਫਿਰ ਕੋਈ ਚੰਗਾ ਬੰਦਾ ਨਹੀਂ ਨਿਕਲਦਾ ਹੈਗਾ ਬਣ ਕੇ ਜੇਕਰ ਗਲਤ ਕਿਸੇ ਮਾਮਲੇ 'ਚ ਫਸ ਜੇ। ਪਰ ਫਿਰ ਵੀ ਉਰੇ ਜਿਸ ਤਰ੍ਹਾਂ ਦੇ ਨਾਲ ਇਹਨਾਂ ਨੇ ਅੱਗੇ ਉਹਦੀ ਪੈਰਵਾਈ ਕਰੀ ਤੇ ਨਾਲ ਹੀ ਮਾਣਯੋਗ ਅਦਾਲਤ ਨੇ ਰਿਲੀਫ ਦਿੱਤਾ, ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਸਖਤ ਕਾਰਵਾਈ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਖਿਲਾਫ ਵੀ ਜ਼ਰੂਰ ਹੋਊਗੀ ਜਿਨ੍ਹਾਂ ਨੇ ਆਖਰਕਾਰ ਇਸ ਘਟਨਾ ਨੂੰ ਬੁਰਾ ਅੰਜਾਮ ਦਿੱਤਾ ਹੈਗਾ। ਸੀਨੀਅਰ ਵੀਡੀਓ ਜਰਨਲਿਸਟ ਬੰਤੇਜ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।